ਡੱਲੇਵਾਲ ਸਾਹਿਬ ਦੁਆਰਾ ਰੱਖੇ ਗਏ ਮਰਨ ਵਰਤ ਬਾਰੇ ਬੋਲਿਆ ROMI BAGHI, ਸੁਣੋ ਪੂਰਾ LIVE romi ਨੇ ਕੀ ਕੀ ਗੱਲ ਕੀਤੀ ਤੇ ਕਿਸ ਕਿਸ ਬਾਰੇ ਕੀਤੀ।
ਮੈਂ ਗੱਲ ਕਰਨੀ ਹੈ ਕਿਸਾਨੀ ਅੰਦੋਲਨ ਜਿਹੜਾ ਹੁਣ ਇਸ ਟਾਈਮ ਚੱਲ ਰਿਹਾ। ਪਹਿਲਾਂ ਜਿਹੜੇ ਆਪਣਾ ਸ਼ੁਰੂਆਤ ਦੇ ਵਿੱਚ ਆਪਾਂ ਗੱਲ ਕਰਾਂਗੇ ਵੀ ਭਾਈ ਸਾਡਾ ਇਸ ਟਾਈਮ ਬੋਲਣ ਦਾ ਇਹ ਟੌਪਿਕ ਉੱਤੇ ਵੀ ਫਰਜ਼ ਬਣਦਾ, ਕਿਉਂਕਿ ਜਿਹੜੇ ਆਪਣੇ ਪੁਰਾਣੇ ਮੁੱਦੇ ਸੀਗੇ ਆਪਾਂ ਉਹ ਤੇ ਤਕਰੀਬਨ ਬੋਲਦੇ ਰਹੇ ਹਾਂ, ਤੇ ਹੁਣ ਵੀ ਜਿਹੜਾ ਇਸ ਟਾਈਮ ਚੱਲ ਰਿਹਾ ਪੰਜਾਬ ਦੇ ਵਿੱਚ, ਖਾਸ ਕਰ ਜੋ ਆਪਣੇ ਕਿਸਾਨ ਜਿੰਨੇ ਵੀ ਆਪਣੇ ਬਜ਼ੁਰਗ ਨੇ ਸਾਰੇ ਦਿੱਲੀ ਬਾਰਡਰ ਦੇ ਉੱਤੇ, ਆਪਣੇ ਹਰਿਆਣਾ ਬਾਰਡਰ ਦੇ ਉੱਤੇ ਬੈਠੇ ਨੇ, ਤੇ ਉਹਨਾਂ ਬਾਰੇ ਦੋ ਸ਼ਬਦ ਜ਼ਰੂਰ ਕਹਾਂਗੇ ਅਸੀਂ। ਤੇ ਗੱਲ ਮੈਂ ਕਰਨੀ ਹੈ ਜਿਹੜੀ ਆਪਣੇ ਕਿਸਾਨੀ ਅੰਦੋਲਨ ਜੋ ਆਪਣੇ ਡੱਲੇਵਾਲ ਸਾਹਿਬ ਆਪਣੇ ਮਰਨ ਵਰਤ ਤੇ ਬੈਠੇ ਨੇ। ਚਲੋ ਗੁਰਬਾਣੀ ਦੇ ਵਿੱਚ ਤਾਂ ਇਹ ਚੀਜ਼ਾਂ ਨਹੀਂ ਲਿਖੀਆਂ ਹੋਈਆਂ ਵੀ ਭਾਈ ਕੋਈ ਸਿੱਖ ਕੌਮ ਮਤਲਬ ਜਾਣੀ ਕਿ ਜਾਂ ਮਤਲਬ ਕੋਈ ਖਾਸ ਕਰ ਜਿਹੜਾ ਸਿੱਖ ਕੌਮ ਨਾਲ ਜੁੜਿਆ ਹੋਇਆ ਬੰਦਾ ਭਾਈ ਵੀ ਉਹ ਮਰਨ ਵਰਤ ਜਾਂ ਵਰਤ ਵਰਤ ਦੀ ਤਾਂ ਗੱਲ ਵਿੱਚ ਹੈ ਹੀ ਨਹੀਂ ਕਿਸੇ ਪਾਸੇ। ਚਲੋ ਕੋਈ ਨਾ, ਹੁਣ ਇਹ ਰੱਖਣ ਲੱਗੇ ਭਾਈ ਇਹਨਾਂ ਦੀ ਆਪਣੀ ਚੁਆਇਸ ਆ, ਪਰ ਜੇ ਮਰਨ ਵਰਤ ਰੱਖਣ ਨਾਲ ਹੀ ਮਸਲੇ ਹੱਲ ਹੁੰਦੇ ਤਾਂ ਹੁਣ ਨੂੰ ਬਹੁਤ ਬੰਦੇ ਆਪਣਾ ਮਸਲੇ ਹੱਲ ਕਰ ਲੈਂਦੇ। ਚਲੋ ਕੋਈ ਨਾ ਭਾਈ, ਜੇ ਤੁਹਾਡਾ ਆਪਣਾ ਆਪਣਾ ਦਿਮਾਗ ਆ, ਪਰ ਅਸੀਂ ਇਹ ਤੇ ਜ਼ਰੂਰ ਦੋ ਗੱਲ ਕਹਾਂਗੇ। ਕਈ ਵੀਰ ਮੈਨੂੰ ਕਹਿੰਦੇ ਨੇ ਮੈਸੇਜ ਕਰਕੇ ਵੀ ਭਾਈ ਤੁਸੀਂ ਉਹ ਇੱਕ ਮੁੱਦੇ ਨੂੰ ਘੜੀਸੀ ਜਾਂਦੇ ਹੋ ਵੀ ਜਿਹੜਾ ਮੁੱਦਾ ਹੁਣ ਪੰਜਾਬ ਦੇ ਵਿੱਚ ਇਸ ਟਾਈਮ ਚੱਲ ਰਿਹਾ ਵੀ ਇਹ ਤੇ ਤੁਸੀਂ ਕਿਉਂ ਨਹੀਂ ਬੋਲਦੇ ਹੈਗੇ। ਭਾਈ ਚਲੋ ਹੁਣ ਇਹ ਤੇ ਵੀ ਬੋਲ ਦਿੰਦੇ ਆ ਅਸੀਂ। ਇਹ ਤੇ ਨਾ ਬੋਲਣ ਦਾ ਕਾਰਨ ਕੀ ਆ? ਤਕਰੀਬਨ ਤੁਸੀਂ ਜਿਹੜਾ ਆਪਣਾ ਪੁਰਾਣਾ ਅੰਦੋਲਨ ਹੋਇਆ ਸੀ ਨਾ, ਆਪਣਾ ਪੁਰਾਣਾ ਅੰਦੋਲਨ ਜਿਹਦੇ ਵਿੱਚ ਆਪਣੇ ਤਕਰੀਬਨ ਛੇ ਸੱਤ ਸੌ ਆਪਣੇ ਬੰਦੇ ਜਿਹੜੇ ਆਪਣੇ ਪੰਜਾਬ ਦੇ ਸੀਗੇ ਮੁੰਡੇ ਜਾਂ ਮਤਲਬ ਹੋਰ ਆਲੇ ਦੁਆਲੇ ਸਟੇਟਾਂ ਦੇ ਮੁੰਡੇ ਸੀਗੇ ਜਿਹੜੇ ਕਿਸਾਨਾਂ ਦੇ ਨਾਲ ਖੜੇ ਸੀਗੇ, ਉਸ ਟਾਈਮ ਦੇ ਵਿੱਚ ਬੰਦਿਆਂ ਦੀ ਮਤਲਬ ਕਈ ਬੰਦਿਆਂ ਦੀ ਮੌਤ ਵੀ ਹੋਈ ਆ ਉਹ ਚੀਜ਼ ਦੇ ਵਿੱਚ। ਤੇ ਆਪਣੇ ਜਿਹੜੇ ਮਤਲਬ ਮੂਹਰੇ ਬੰਦੇ ਆਗੂ ਨੇ ਵੀ ਇਹਨਾਂ ਨੇ ਉਹ ਬੰਦੇ ਪੁੱਛੇ ਨਹੀਂ ਹੈਗੇ। ਚਲੋ ਕੋਈ ਨਾ, ਇਹ ਮੁੱਦਾ ਅਲੱਗ ਆ, ਇੱਕ ਦਿਨ ਫਿਰ ਗੱਲ ਕਰਾਂਗੇ ਆਪਾਂ। ਹੁਣ ਜਿਹੜੇ ਪੁਰਾਣਾ ਅੰਦੋਲਨ ਹੋਇਆ ਸੀਗਾ, ਪੁਰਾਣੇ ਅੰਦੋਲਨ ਦੇ ਵਿੱਚ ਜਦ ਤਿੰਨ ਬਿੱਲ ਆਏ ਸੀਗੇ, ਆਪਾਂ ਨੂੰ ਸਾਰਿਆਂ ਨੂੰ ਪਤਾ ਪੰਜਾਬ ਦੇ ਵਿੱਚ ਤਕਰੀਬਨ ਪੂਰੀ ਦੁਨੀਆ 'ਚ ਮਸ਼ਹੂਰ ਹੋਇਆ ਸੀ ਅੰਦੋਲਨ, ਸਭ ਤੋਂ ਲੰਬਾ ਅੰਦੋਲਨ ਚੱਲਿਆ ਸੀਗਾ ਉਹ। ਤੇ ਜਦ ਦੀਪਾ ਵੀਰਾ ਵੀ ਜਿਉਂਦਾ ਹੁੰਦਾ ਸੀਗਾ, ਦੀਪੇ ਵੀਰੇ ਵੀ ਨਾਲ ਸੀਗੇ ਇਹਨਾਂ ਦੇ, ਤੇ ਉਹ ਟਾਈਮਾਂ ਦੇ ਵਿੱਚ ਜਦ ਤਿੰਨ ਬਿੱਲ ਇਹਨਾਂ ਨੇ ਮਾਫ ਕੀਤੇ, ਮੋਦੀ ਨੇ ਆ ਕੇ ਭਾਸ਼ਣ ਦਿੱਤਾ ਟੈਲੀਵਿਜ਼ਨ ਦੇ ਉੱਤੇ, ਕਿਹਾ ਵੀ ਭਾਈ ਮੇਰੇ ਤੋਂ ਗਲਤੀ ਹੋ ਗਈ, ਇਹ ਬਿੱਲ ਉਹ ਨਹੀਂ ਸੀਗੇ ਜਾਂ ਇਹ ਨਹੀਂ ਸੀਗੇ, ਸਾਰਾ ਕੁਝ ਕਰਾਉਣੇ ਕਰਾਉਣੇ ਵਾਲੇ ਤੁਹਾਨੂੰ ਪਤਾ ਸੀਗਾ ਵੀ ਕਿਹੜੇ ਬੰਦੇ ਸੀਗੇ, ਜਿਹੜੇ ਬੰਦਿਆਂ ਦੀ ਰਾਜ ਦੇ ਵਿੱਚ ਹੋਇਆ ਜਾਂ ਕਿਹੜੇ ਬੰਦੇ ਪੰਜਾਬ ਦੇ ਵਿੱਚ। ਇੱਕ ਚੀਜ਼ ਹੋਰ ਮੈਂ ਤੁਹਾਨੂੰ ਇੱਥੇ ਕਲੀਅਰ ਕਰ ਦਵਾਂ, ਜਦ ਵੀ ਹੈ ਨਾ ਪੰਜਾਬ ਦੇ ਵਿੱਚ ਖਾਸ ਕਰ ਕਿਸਾਨੀ ਮੁੱਦਿਆਂ ਦੇ ਉੱਤੇ ਜਾਂ ਮੰਨ ਲਓ ਪੰਜਾਬ ਦੀ ਕਿਸੇ ਵੀ ਚੀਜ਼ ਦੇ ਉੱਤੇ ਕੋਈ ਵੀ ਬਿੱਲ ਪਾਸ ਹੁੰਦਾ ਤਾਂ ਉਹਦੇ ਵਿੱਚ ਜਿਹੜੇ ਪੰਜਾਬ ਦੇ ਆਗੂ ਨੇ, ਉਹ ਚਾਹੇ ਆਮ ਆਦਮੀ ਪਾਰਟੀ ਹੋਵੇ, ਸੱਤਾ ਵਾਲੀ ਪਾਰਟੀ ਤਾਂ ਵਿੱਚ ਹੁੰਦੀ ਹੀ ਹੁੰਦੀ ਹੈ ਤਕਰੀਬਨ, ਇਹ ਬਿਲਕੁਲ ਕਲੀਅਰ ਆ। ਅਕਾਲੀ ਦਲ ਹੋਵੇ, ਆਪਣੇ ਦੂਜੇ ਕਾਂਗਰਸ ਹੋਵੇ, ਇਹ ਜਿਹੜੀਆਂ ਪਾਰਟੀਆਂ ਪੰਜਾਬ 'ਚ ਐਕਟਿਵ ਰਹਿੰਦੀਆਂ, ਜਿਹੜੀਆਂ ਚੋਣਾਂ ਲੜਦੀਆਂ ਨੇ, ਉਹ ਹਮੇਸ਼ਾ ਹੀ ਉਹ ਸਾਰਿਆਂ ਨੂੰ ਟੇਬਲ ਤੇ ਸੱਦ ਕੇ ਇਹ ਚੀਜ਼ ਦਾ ਡਿਸਕਸ ਕੀਤਾ ਜਾਂਦਾ। ਤੇ ਇਹ ਚੀਜ਼ਾਂ ਦੇ ਉੱਤੇ ਤੁਸੀਂ ਤਕਰੀਬਨ ਦੇਖਿਆ ਹੋਣਾ, ਅੰਬਾਨੀ ਅਡਾਨੀਆਂ ਨਾਲ ਤੁਸੀਂ ਬਾਦਲਾਂ ਦੀਆਂ ਫੋਟੋਆਂ ਦੇਖੀਆਂ ਹੋਣੀਆਂ ਤਕਰੀਬਨ ਸਾਰੇ ਬੰਦਿਆਂ ਨੇ, ਜਿਨ੍ਹਾਂ ਨੇ ਨਹੀਂ ਦੇਖੀਆਂ ਭਾਈ ਦੀਵਾਰ 'ਚ ਫੇਰ ਅਸੀਂ ਲੋਡ ਕਰ ਦਾਂਗੇ, ਦੇਖ ਲਿਓ।
ਜਦ ਇਹ ਬਿੱਲ ਆਏ ਸੀਗੇ, ਮੋਦੀ ਨੇ ਲੈ ਲਏ ਬਿੱਲ ਵਾਪਸ, ਆਪਣੇ ਵਾਲੇ ਬੰਦੇ ਪੂਰੇ ਪੁੱਠੀਆਂ ਛਾਲਾਂ ਮਾਰਦੇ ਉੱਥੋਂ ਦਿੱਲੀ ਤੋਂ ਆਏ ਨੇ ਵੀ ਲੋ ਜੀ ਅਸੀਂ ਤਾਂ ਆਹ ਮਨਾ ਲਿਆ, ਝੁਕਾ ਲਿਆ ਜੀ, ਅਸੀਂ ਤਾਂ ਆਹ ਕੁਛ ਕਰਤਾ, ਉਹ ਕੁਛ ਕਰਤਾ। ਹੁਣ ਸਾਡੇ ਸਵਾਲ ਇਹਨਾਂ ਨੂੰ ਜਦ ਦੀਪ ਕਹਿੰਦਾ ਹੁੰਦਾ ਸੀਗਾ ਵੀ ਭਾਈ ਬੈਠੇ ਰਹੋ, ਬੈਠੇ ਰਹੋ, ਆਪਾਂ ਚੀਜ਼ਾਂ ਲਿਖ ਕੇ ਲਵਾਂਗੇ। ਹੁਣ ਇਹ ਉੱਠਣੇ ਵਾਲੇ, ਹੁਣ ਅੱਜ ਦੇ ਟਾਈਮ ਦੇ ਵਿੱਚ ਇਹ ਦੀਵਾਰ 'ਚ ਜਿਹੜਾ ਅੰਦੋਲਨ ਕਲੀਅਰ ਕਰਕੇ ਦੀਵਾਰ 'ਚ ਉੱਥੇ ਫੇਰ ਉੱਥੇ ਪਹੁੰਚ ਗਏ, ਇਹਨਾਂ ਦੇ ਵਿੱਚ ਕੀ ਨੁਕਸਾਨ ਹੋ ਰਹੇ ਨੇ, ਇਹ ਹੁਣ ਤੁਹਾਨੂੰ ਮੈਂ ਫੈਕਟਾਂ ਦੇ ਹਿਸਾਬ ਨਾਲ ਸਮਝਾਉਣ ਦੀ ਕੋਸ਼ਿਸ਼ ਕਰੂੰਗਾ। ਨੁਕਸਾਨ ਪਹਿਲੇ ਨੰਬਰ ਵਾਲਾ ਨੁਕਸਾਨ ਜਿਹੜਾ ਹੋ ਰਿਹਾ, ਇੱਕ ਤਾਂ ਜਿਹੜੇ ਆਪਣੇ ਹੈ ਨਾ ਜਿਵੇਂ ਕਹਿੰਦੇ ਨੇ ਵੀ ਸਮਾਜ ਸੇਵੀ lakha sidhana ਬਾਈ, ਤੇ ਨਾਲ ਹੋ ਗਏ ਆਪਣੇ ਚੋਜੀ ਮਾਨ, ਆਪਣੇ ਜਿਹਨੂੰ ਤੁਸੀਂ ਕਹਿ ਦਿੰਦੇ ਹੋ ਭਾਈ ਅਮਿਤੋਜ ਮਾਨ ਜਿਹਨੂੰ ਤੁਸੀਂ ਕਹਿੰਦੇ ਹੋ, ਇਹ ਦੋਨੇ ਕੱਲ ਪਰਸੋਂ ਬੈਠੇ ਉੱਥੇ ਕੋਲੇ ਮੂਹਰੇ ਬਾਪੂ ਡੱਲੇਵਾਲ ਪਿਆ ਸੀਗੇ ਤੇ ਪਿੱਛੇ ਇਹ ਬੈਠੇ ਦੋ ਜਣੇ ਬੋਲਣ ਲੱਗੇ ਹੋਏ ਸੀਗੇ ਵੀ ਭਾਈ ਆ ਜਾਓ, ਆ ਜਾਓ, ਆ ਜਾਓ। ਹੁਣ ਇਹਨਾਂ ਨੂੰ ਸਵਾਲ ਇਹ ਆ, ਲੱਖੇ ਦੀ ਜਿਹੜਾ ਆਪਣੇ ਰਾਜੇ ਵਾਲਾ, ਰਾਜੇ ਵਾਲਾ ਸਾਹਿਬ, ਉਹ ਨਾ ਬੜੀ ਮਤਲਬ ਯਾਨੀ ਕਿ ਗੂੜੀ ਆੜੀ ਆ, ਇਹ ਉਹਨਾਂ ਕੋਲ ਕਿਉਂ ਨਹੀਂ ਜਾਂਦੇ, ਉਹਨਾਂ ਨਾਲ ਕਿਉਂ ਖੜ ਕੇ ਵੀਡੀਓ ਨਹੀਂ ਪਾਉਂਦੇ ਵੀ ਭਾਈ ਆਪਾਂ ਨੇ ਦਿੱਲੀ ਨੂੰ ਜਾਣਾ। ਅੱਜ ਵੀ ਤੁਸੀਂ ਦੇਖੋਗੇ ਨਾ ਪੰਜਾਬ ਦੇ ਵਿੱਚ ਉਹ ਲੋਕ ਜਾਂ ਉਹ ਨਾਰਮਲ ਘਰਾਂ ਦੇ ਮੁੰਡੇ ਹੀ ਮਰਨ ਨੂੰ ਤਿਆਰ ਰਹਿੰਦੇ ਨੇ, ਤੇ ਬਾਕੀ ਜਿਹੜੇ ਬੰਦੇ ਹੁਣ ਅੱਜ ਦੇਖੋ ਡੱਲੇਵਾਲ ਸਾਹਿਬ ਬੈਠੇ ਨੇ ਆਪਣੇ ਮਰਨ ਵਰਤ ਦੇ ਉੱਤੇ, ਠੀਕ ਆ। ਹੁਣ ਕੱਲੇ ਡੱਲੇਵਾਲ ਸਾਹਿਬ ਇੱਕ ਬੰਦਾ ਮਰਨ ਵਰਤ ਤੇ ਬੈਠਾ, ਬਾਕੀ ਬੰਦੇ ਕਿੱਥੇ ਨੇ? ਉਹਨਾਂ ਨੇ ਨਹੀਂ ਉਹ ਛੱਡ ਸਕਦੇ ਰੋਟੀ ਪਾਣੀ ਭਾਈ, ਖਾਸ ਕਰ ਲੱਖੇ ਹੋਣੀ ਖੁਦ ਨਹੀਂ ਛੱਡ ਸਕਦੇ। ਉਹਨਾਂ ਨੂੰ ਪਤਾ ਭਾਈ ਜੇ ਹੁਣ ਇੱਕ ਬਜ਼ੁਰਗ ਬੰਦਾ ਬੈਠਾ, ਇੱਕ ਬਜ਼ੁਰਗ ਬੰਦਾ ਬੈਠਾ ਜੇ ਭਾਈ ਉਹਦੀ ਮਤਲਬ ਜਾਣੀ ਕਿ ਸਪੋਰਟ ਦੇ ਵਿੱਚ ਵੀਡੀਓ ਮੈਂ ਪਾ ਰਿਹਾ, ਮੈਂ ਇੱਕ ਚੀਜ਼ ਕਲੀਅਰ ਕਰ ਦਵਾਂ, ਕਈ ਬੰਦੇ ਦੇ ਦਿਮਾਗ 'ਚ ਗੱਲ ਨਹੀਂ ਬਣਨੀ। ਜਿਹੜੀ ਵੀਡੀਓ ਮੈਂ ਪਾ ਰਿਹਾ, ਮੈਂ ਇਹ ਨਾ ਤਾਂ ਸਪੋਰਟ 'ਚ ਪਾ ਰਿਹਾ, ਨਾ ਮੈਂ ਉਹਦੇ ਮਤਲਬ ਜਾਣੀ ਕਿ ਵੀ ਆਪੋਜ਼ਿਟ ਪਾ ਰਿਹਾ। ਮੈਂ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਵੀ ਹੁਣ ਤੱਕ ਪੰਜਾਬ ਦੇ ਲੋਕਾਂ ਨੇ ਜ਼ਿਆਦਾ ਬਿੱਲ ਆ ਬਿੱਲ ਹੋਏ ਆ ਸਵਾਹ ਕੇ ਹੁਣ ਜਿਹੜੇ ਹੁਣ ਚਾਹੇ ਐਮਐਸਪੀ ਚੱਲ ਰਹੀ ਆ, ਜਦ ਤੱਕ ਲੋਕਾਂ ਨੇ ਇਹ ਚੀਜ਼ਾਂ ਦੇ ਉੱਤੇ ਨਾ ਆਪਣੇ ਕਿਸਾਨੀ ਲੋਕਾਂ ਮਤਲਬ ਜਾਣੀ ਕਿ ਜਿਹੜੇ ਆਪਣੇ ਬਜ਼ੁਰਗ ਨੇ, ਇਹਨਾਂ ਨੇ ਹਮੇਸ਼ਾ ਚੀਜ਼ ਦੇ ਉੱਤੇ ਪਹਿਰਾ ਦਿੱਤਾ। ਜਦ ਇਹ ਕੰਮ ਕਰਾਉਣ ਗਏ ਨੇ, ਪਹਿਲਾਂ ਜਦ ਉੱਠ ਕੇ ਆਏ ਨੇ, ਜਦ ਕਹੀ ਗਏ ਵੀ ਬਹਿ ਜਾਓ, ਸਾਈਨ ਕਰਾ ਕੇ ਲਵਾਂਗੇ ਸਾਰਾ ਕੁਝ ਏ ਟੂ ਜ਼ੈਡ ਤੱਕ, ਪਰ ਹੁਣ ਇਹਨਾਂ ਦੇ ਹੱਥ ਪੱਲੇ ਕੁਝ ਨਹੀਂ ਹੈਗਾ। ਜਿਹੜੇ ਉਹ ਟਾਈਮਾਂ ਦੇ ਵਿੱਚ ਖੜ ਕੇ ਕਹਿੰਦੇ ਮੀਡੀਆ ਦੇ ਸਾਹਮਣੇ ਵੀ ਅਸੀਂ ਜਿੱਤ ਗਏ, ਸਾਡੀ ਜਿੱਤ ਹੋਈ ਆ, ਹਲੇ ਵੀ ਵੀਡੀਓ ਪਈਆਂ ਨੇ, ਪੰਜਾਬ 'ਚ ਲੱਡੂ ਵੰਡੇ ਨੇ ਇਹਨਾਂ ਨੇ, ਆਹ ਦੇਖੋ ਜੀ ਮੋਦੀ ਝੁਕਾ ਲਿਆ, ਐਮਐਸਪੀ ਬਣਾ ਲਈ ਜਾਂ ਸਾਰਾ ਕੁਝ ਕਰਾ ਲਿਆ ਸੀ। ਕਿੱਥੇ ਨੇ ਬੰਦੇ ਹੁਣ ਦੱਸੋ ਮੈਨੂੰ? ਫੇਰ ਇੱਕ ਹੋਰ ਚੀਜ਼ ਦੇਖੋ, ਹਰੇਕ ਬੰਦਾ ਆਪਣੇ ਚੌਧਰ ਦਾ ਭੁੱਖਾ, ਹਰੇਕ ਬੰਦਾ ਕਹਿੰਦਾ ਵੀ ਭਾਈ ਹੁਣ ਡੱਲੇਵਾਲ ਸਾਹਿਬ ਉੱਥੇ ਬੈਠ ਕੇ ਕਹਿ ਰਹੇ ਨੇ। ਹੁਣ ਦੇਖੋ ਅੱਜ ਦੇ ਟਾਈਮ ਦੇ ਵਿੱਚ ਇੱਕ ਤਾਂ ਬੈਠਾ ਆਪਣੇ ਚੜਿਆ, ਇਹੀ ਆਪਣੇ ਜਿਹੜੇ ਮੁੱਦੇ ਨੇ ਪੰਜਾਬ ਦੇ ਮੇਨ ਮੁੱਦੇ ਨੇ, ਇਹ ਆਪਣੇ ਪੰਜਾਬ ਦੇ ਮੇਨ ਮੁੱਦੇ ਨੇ ਜਿਹੜੇ ਆਪਣੇ ਮਤਲਬ ਬੇਅਦਬੀ ਵਾਲਾ ਹੋ ਗਿਆ, ਆਪਣੇ ਧਰਮ ਦੇ ਵਿੱਚ ਹੀ ਭਾਈ ਸਾਡੇ ਗੁਰੂ ਸਾਹਿਬ ਦੀ ਬੇਅਦਬੀ ਕਰਾਉਂਦੇ ਨੇ, ਜਾਂ ਮੰਨ ਲਓ ਕਿਸਾਨੀ ਮੁੱਦਾ ਹੋ ਗਿਆ। ਹੁਣ ਪੰਜਾਬ 'ਚ ਇਕੱਲਾ ਡੱਲੇਵਾਲ ਸਾਹਿਬ ਤਾਂ ਇਕੱਲਾ ਕਿਸਾਨ ਹੈ ਨਹੀਂ, ਕਿਸਾਨ ਤਾਂ ਪੂਰਾ ਪੰਜਾਬੀ ਤਕਰੀਬਨ ਜਿੰਨੇ ਵੀ ਬੰਦੇ ਨੇ ਨਾ ਆਪਣੇ ਮਤਲਬ ਜਿਹੜੇ ਮਤਲਬ ਜਿਹਨਾਂ ਕੋਲ ਜ਼ਮੀਨ ਆ ਉਹ ਸਾਰੇ ਕਿਸਾਨੀ ਕਰਦੇ ਨੇ, ਸਾਰਿਆਂ ਨੂੰ ਲੋੜ ਆ ਉਹ ਚੀਜ਼ ਦੀ। ਹੁਣ ਇੱਕ ਬੰਦੇ ਦੇ ਜੇ ਮੰਨ ਲਓ ਜਾਣੀ ਕਿ ਤੁਸੀਂ ਕਹਿੰਦੇ ਹੋ, ਹੁਣ ਮੈਂ ਕੁਛ ਕੁ ਫੈਕਟ ਨਾਲ ਸੁਣਾਉਂਗਾ ਤੁਹਾਨੂੰ, ਗੱਲਾਂ ਬਾਤਾਂ ਕਰਾਂਗੇ, ਵੀਡੀਓ ਮੈਂ ਜ਼ਿਆਦਾ ਲੰਬੀ ਨਹੀਂ ਕਰਨੀ ਹੈਗੀ।
ਜਦ ਕਦੇ ਵੀ ਹੈ ਨਾ, ਆ ਹੁਣ ਨਵਾਂ ਰਿਵਾਜ ਚੱਲ ਪਿਆ ਜਿਹੜਾ ਮਰਨ ਵਰਤ ਤੇ ਬੈਠਣੇ ਵਾਲਾ ਵੀ ਭਾਈ ਅਸੀਂ ਭੁੱਖ ਹੜਤਾਲ ਕਰਾਂਗੇ, ਭੁੱਖ ਹੜਤਾਲ ਨਾਲ ਅਸੀਂ ਆਪਣੇ ਫੈਸਲੇ ਸਰਕਾਰ ਨੂੰ ਝੁਕਾਵਾਂਗੇ ਤੇ ਆਪਣੇ ਫੈਸਲੇ ਮਨਾਵਾਂਗੇ। ਪਹਿਲਾਂ ਮੈਂ ਨਾਲ ਦੀ ਨਾਲ ਬੰਦੇ ਜੋੜਦਾ ਜਾਊਂਗਾ। ਇਹ ਪਹਿਲਾਂ ਤਾਂ ਮੈਂ ਗੱਲ ਕਰਦਾ ਆਪਣੇ ਜੋ ਆਪਣੇ ਬੰਦੀ ਸਿੰਘ, ਉਹਨਾਂ ਨੇ ਉੱਥੇ ਡਿਬਰੂਗੜ੍ਹ ਵਾਲਿਆਂ ਨੇ ਭੁੱਖ ਹੜਤਾਲ ਰੱਖੀ। ਉਹਦੇ ਵਿੱਚ ਤਕਰੀਬਨ ਸਾਰੀਆਂ ਫੋਟੋਆਂ, ਵੀਡੀਓ ਜਿਹੜੀ ਮਤਲਬ ਮੀਡੀਆ ਦੇ ਵਿੱਚ ਉਹਨਾਂ ਦੀ ਖਬਰਾਂ ਆਪ ਵੀ ਆਈਆਂ ਨੇ ਵੀ ਭਾਈ ਅਸੀਂ ਪੰਜਾਬ ਲੈ ਕੇ ਆਓ, ਅਸੀਂ ਮਰ ਜਾਂਗੇ, ਅਸੀਂ ਆਹ ਕੁਛ ਕਰ ਜਾਂਗੇ, ਅਸੀਂ ਉਹ ਕੁਛ ਕਰ ਜਾਂਗੇ। ਸਾਰੇ ਲੋਕਾਂ ਨੇ ਸੁਣਿਆ ਉਹਨਾਂ ਦੀ ਮਰਨ ਵਰਤ ਦੀ ਜਿਹੜੀ ਮਤਲਬ ਜਾਣੀ ਕਿ ਮੈਂ ਤਾਂ ਨਾਲ ਲਾਈ ਆ ਕਿਉਂਕਿ ਮੈਂ ਤੁਹਾਨੂੰ ਉਹ ਪੁਆਇੰਟ ਦੇ ਉੱਤੇ ਲੈ ਕੇ ਆਉਣਾ ਚਾਹੁੰਦਾ। ਉੱਥੇ ਆਪਣੇ ਪੰਜ ਪਿਆਰੇ ਹੁਕਮ ਕਰਦੇ ਨੇ ਉਹਨਾਂ ਨੂੰ, ਜੋ ਆਪਣੇ ਪੰਜ ਸਾਹਿਬਾਨ ਨੇ, ਵੀ ਭਾਈ ਤੁਸੀਂ ਆਹ ਜਿਹੜਾ ਮਰਨ ਵਰਤ ਆ ਇਹਨੂੰ ਛੱਡੋ, ਕੋਈ ਲੋੜ ਨਹੀਂ ਹੈਗੀ। ਤੇ ਉਹਨਾਂ ਨੇ ਉਹਦੀ ਗੱਲ ਮੰਨ ਲਈ ਵੀ ਭਾਈ ਹਾਂ, ਉਹਨਾਂ ਨੇ ਮਰਨ ਵਰਤ ਛੱਡਤਾ। ਫੇਰ ਆ ਜਾਓ ਦੂਜੇ ਨੰਬਰ ਵਾਲੇ, ਜਿਹੜਾ ਆਪਣਾ ਫੌਜੀ ਟਾਵਰ ਤੇ ਚੜਿਆ ਬੈਠਾ ਇਸ ਟਾਈਮ, ਗੁਰੂ ਗ੍ਰੰਥ ਸਾਹਿਬ ਦੇ ਮੁੱਦੇ ਦੇ ਉੱਤੇ ਉਹ ਬੋਲ ਰਿਹਾ ਵੀ ਭਾਈ ਜਿਹੜੇ ਕਾਨੂੰਨ ਸਖਤ ਹੋਣੇ ਚਾਹੀਦੇ। ਜਿੱਦਣ ਬਹਿਬਲ ਕਲਾਂ ਗੋਲੀकांड ਹੋਇਆ ਸੀਗਾ, ਜਦ ਆਪਣੇ ਦੋ ਆਪਣੇ ਸਿੰਘ ਜੋ ਆਪਣੇ ਸੂਰਮੇ ਨੇ ਉੱਥੇ ਇਹਨਾਂ ਵੱਲੋਂ ਸ਼ਹੀਦ ਕੀਤੇ ਗਏ ਸੀਗੇ ਬਾਦਲ ਵਾਲੀ ਪਾਰਟੀ ਵੱਲੋਂ, ਗੋਲੀकांਡ ਜਿਹੜਾ ਹੋਇਆ ਸੀਗਾ, ਜਦ ਇਹ ਫੌਜੀ ਸਾਹਿਬ ਕਿੱਥੇ ਸੀਗਾ? ਜਦ ਨਹੀਂ ਆਇਆ ਇਹ, ਜਦ ਨਹੀਂ ਉੱਠਿਆ। ਅੱਜ ਹਰੇਕ ਬੰਦਾ ਆਪਣੀ ਚੌਧਰ ਨੂੰ ਭੁੱਖਾ ਵੀ ਅੱਜ ਮੈਂ ਹੀ ਕਰਕੇ ਦਿਖਾਊਂਗਾ ਤੁਹਾਨੂੰ, ਦੇਖੋ ਕਿਵੇਂ ਕੌਮ ਮੇਰੇ ਪਿੱਛੇ ਆਉਂਦੀ ਆ। ਟਾਵਰ ਤੇ ਬੈਠਾ ਹਾਕਾਂ ਮਾਰੀ ਜਾਂਦਾ ਵੀ ਆ ਜਾਓ ਲੋਕ ਇਕੱਠੇ ਹੋ ਜਾਓ। ਇੱਕ ਜਗ੍ਹਾ ਤੇ ਕਿਉਂ ਨਹੀਂ ਖੜ ਕੇ ਇੱਕ ਟੀ ਚੀਜ਼ ਦਾ ਪਹਿਲਾਂ ਕਿਉਂ ਨਹੀਂ ਮੁੱਦਾ ਨਿਬੇੜਦੇ? ਉੱਥੇ ਵੀ ਪੰਜ ਸਹਿਬਾਨਾਂ ਵੱਲੋਂ ਹੁਕਮ ਲਾ ਕੇ, ਤੁਸੀਂ ਸੁਣਿਆ ਹੋਣਾ ਵੀਡੀਓ 'ਚ, ਨਹੀਂ ਸੁਣੀ ਉਹ ਵੀ ਤੁਹਾਨੂੰ ਭੇਜ ਦਾਂਗੇ। ਪੰਜ ਸਹਿਬਾਨਾਂ ਵੱਲੋਂ ਹੁਕਮ ਲਾ ਕੇ ਕਿਹਾ ਗਿਆ ਜੇ ਭਾਈ ਮਰਨਾ ਕੈਂਸਲ ਕਰ ਆਪਣਾ, ਤੇ ਉਹਨੇ ਉਹਨਾਂ ਦੀ ਗੱਲ ਮੰਨੀ ਵੀ ਭਾਈ ਹਾਂ ਮੈਂ ਨਹੀਂ ਮਰਦਾ। ਡਿਬਰੂਗੜ੍ਹ ਵਾਲੇ ਹੋ ਗਏ ਕੈਂਸਲ, ਫੌਜੀ ਹੋ ਗਿਆ ਕੈਂਸਲ। ਮੈਂ ਇਹ ਨਹੀਂ ਕਹਿੰਦਾ ਵੀ ਮਰੇ ਉਹ, ਮੈਂ ਕਹਿ ਰਿਹਾ ਵੀ ਪਖੰਡ ਨੇ ਇਹ, ਇਹ ਸਾਰੇ ਪਖੰਡ ਨੇ ਇਹ। ਹੁਣ ਆ ਜਾਓ ਆਪਣੇ ਡੱਲੇਵਾਲ ਸਾਹਿਬ ਦੇ ਵਾਰ ਨੂੰ। ਹੁਣ ਜਿਹੜੇ ਪੰਜ ਸਹਿਬਾਨ ਪੰਜਾਬ ਦੇ ਵਿੱਚੋਂ ਗਏ ਸੀ, ਕਿਸੇ ਹੋਰ ਪਾਸੇ ਤੋਂ ਆਈ ਨਹੀਂ ਉਹ, ਉਹਨਾਂ ਨੇ ਡਿਬਰੂਗੜ੍ਹ ਦੀ ਹੜਤਾਲ ਤੋੜਤੀ, ਭੁੱਖ ਹੜਤਾਲ, ਉਹਨਾਂ ਨੇ ਟਾਵਰ ਵਾਲੇ ਦੀ ਤੋੜਤੀ, ਆ ਡੱਲੇਵਾਲ ਸਾਹਿਬ ਦੀ ਕਿਉਂ ਨਹੀਂ ਤੋੜ ਰਹੇ ਹੋ? ਜਾਂ ਤਾਂ ਕਲੀਅਰ ਕਰਨ ਵੀ ਭਾਈ ਅਸੀਂ ਵੇਟ ਕਰ ਰਹੇ ਹਾਂ ਡੱਲੇਵਾਲ ਸਾਹਿਬ ਦੇ ਮਰਨ ਦਾ, ਤਾਂ ਜੋ ਸਾਨੂੰ ਮੁੱਦਾ ਭਖੇ, ਜਾਂ ਫਿਰ ਇਹ ਸਾਰੇ ਪਖੰਡ ਹੋ ਰਹੇ ਨੇ। ਬਾਪੂ ਸੂਰਤ ਸਿੰਘ ਨੂੰ ਸਾਰੇ ਜਾਣਦੇ ਹੋ ਤੁਸੀਂ, ਤਕਰੀਬਨ ਸਾਰਿਆਂ ਨੇ ਉਹਨਾਂ ਦੀ ਵੀਡੀਓ ਦੇਖੀਆਂ ਨੇ। ਜਿਹੜਾ ਸਰੀਰ ਆ ਪੂਰਾ ਪਿੰਜਰਾ ਬਣ ਗਿਆ ਸੀਗਾ, ਉਹ ਕਿਹਦੇ ਲਈ ਬੈਠਿਆ ਸੀਗਾ? ਉਹ ਬੰਦੀ ਸਿੰਘਾਂ ਲਈ। ਅੱਜ ਤੱਕ ਕਿੰਨੇ ਬੰਦੇ ਆਪਣੇ ਬੰਦੀ ਸਿੰਘ, ਆਪਣਾ ਨੁਕਸਾਨ ਆਪਾਂ ਆਪ ਕਰਾ ਰਹੇ ਹਾਂ, ਕੁਛ ਹਾਸਲ ਹੁੰਦਾ? ਹੁਣ ਜਿਹੜੇ ਲੋਕ ਆ ਬੁੱਢੇ ਨਾਲੇ ਤੇ ਇਕੱਠੇ ਹੋਏ ਸੀ, ਜਿਹੜੇ ਕਹਿੰਦੇ ਸੀ ਵੀ ਇਕੱਠ ਦਿਖਾਇਆ ਜੀ ਅਸੀਂ ਦਸ ਹਜ਼ਾਰ ਬੰਦਾ ਇਕੱਠਾ ਕਰ ਲਿਆ, ਹੋਇਆ ਉਹਦਾ ਕੋਈ ਹੱਲ ਮੈਨੂੰ ਦੱਸੋ? ਕੋਈ ਹੱਲ ਉਹਦਾ ਹੋਇਆ ਚੀਜ਼ ਦਾ ਕੋਈ? ਤਿੰਨ ਦਿਨ ਦਾ ਟਾਈਮ ਦਿੱਤਾ ਸੀਗਾ, ਅੱਜ ਤਰੀਕ ਦੇਖ ਲਓ ਤੇਰਾਂ ਬਾਰਾਂ ਹੋ ਗਈ। ਦੱਸੋ ਮੈਨੂੰ ਜੋ ਕਿ ਚੀਜ਼ ਦਾ ਹੱਲ ਹੋਇਆ।
ਇਹ ਇਹ ਲੋਕ ਜਿਹੜੇ ਨਾ ਆਪਣੇ ਸਾਰੇ ਹੀ ਜਿਹੜੇ ਮਤਲਬ ਜਿਹੜੇ ਮੂਹਰੇ ਬਣੇ ਹੋਏ ਨੇ ਪ੍ਰਧਾਨ, ਜਿਹੜੇ ਆਪਣੇ ਆਪ ਨੂੰ ਕਹਿੰਦੇ ਨੇ ਵੀ ਅਸੀਂ ਘੜਾਮਣ ਚੌਧਰੀ ਬਣੇ ਹੋਏ ਆ, ਜਾਂ ਮੰਨ ਲਓ ਵੀ ਅਸੀਂ ਇਹੀ ਚੀਜ਼ਾਂ ਉੱਤੇ ਲੋਕਾਂ ਨੂੰ ਪਰੇਸ਼ਾਨ ਕਰਨਾ ਜਾਂ ਲੋਕਾਂ ਨੂੰ ਮਤਲਬ ਜਾਣੀ ਕਿ ਵੀ ਉਲਝਾ ਕੇ ਰੱਖਣਾ, ਆਪਣੀ ਜਿਹੜੀ ਨਵੀਂ ਯੂਥ ਆ, ਜਿਹੜਾ ਨਵਾਂ ਯੂਥ ਆ ਉਹਨੂੰ ਉਲਝਾ ਕੇ ਰੱਖਣਾ, ਵੀਹ ਪੱਚੀ ਉਧਰ ਨੂੰ ਲੈ ਗਏ, ਵੀਹ ਪੱਚੀ ਇੱਧਰ ਨੂੰ ਲਿਆਂਦੇ, ਇਹ ਗੱਲਾਂ ਬਾਈ ਤੁਹਾਨੂੰ ਭਰਨੀਆਂ ਪੈ ਜਾਣੀਆਂ ਨੇ। ਇਹ ਚੀਜ਼ ਨੁਕਸਾਨ ਕਰ ਰਹੀ ਆ। ਹੁਣ ਅੱਜ ਦੇਖੋ ਇੱਕ ਵੀਡੀਓ ਜਾਂ ਮੀਡੀਆ ਦੇ ਵਿੱਚ ਬੈਠ ਕੇ ਇੱਕ ਮਤਲਬ ਕੋਈ ਵੀ ਕਿਸਾਨ ਕਿਸਾਨ ਕੋਈ ਵੀ ਲਾ ਲਓ, ਕਿਸਾਨ ਲਾ ਲਓ, ਚਾਹੇ ਡੱਲੇਵਾਲ ਸਾਹਿਬ ਲਾ ਲਓ, ਦੇਖ ਕੇ ਆਪਣੇ ਆਪ ਨੂੰ ਦਿਖਾ ਰਹੇ ਨੇ ਵੀ ਭਾਈ ਆ ਜਾਓ। ਮੀਡੀਆ ਦੇਖੋ ਕਿਵੇਂ ਘੇਰ ਰਿਹਾ ਉਹ ਚੀਜ਼ ਨੂੰ। ਇੱਕ ਫੋਟੋ ਬੜੀ ਵਾਇਰਲ ਹੋ ਰਹੀ ਆ, ਡੱਲੇਵਾਲ ਸਾਹਿਬ ਕੋਲ ਪਏ ਨੇ, ਨਾਲ ਡੱਲੇਵਾਲ ਸਾਹਿਬ ਦਾ ਪੋਤਾ ਨਾਲ ਉਹਦੇ ਪਿਆ। ਉਹ ਫੋਟੋ ਉਹਨਾਂ ਨੇ ਫੇਸਬੁੱਕ ਦੇ ਉੱਤੇ ਚਾੜੀ ਆ, ਉਹ ਉਹ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਚਾੜੀ ਆ, ਇੱਕ ਸਿੰਪਥੀ ਇਕੱਠੀ ਕਰਨ ਨੂੰ। ਜਿੱਦਣ ਆ ਰੁਲਦੂ ਮਾਨਸਾ ਹੋਇਆ, ਰਾਜੇਵਾਲ ਹੋਇਆ, ਆ ਦੋ ਚਾਰ ਜਿਹੜੇ ਹੋਰ ਸੀਗੇ, ਇਹ ਇਹ ਸਾਰੇ ਜਿੱਦਣ ਇਹਨਾਂ ਕੋਲੋਂ ਇਹ ਕਹਿੰਦੇ ਸੀਗੇ ਜੀ ਅਸੀਂ ਸਰਕਾਰ ਨੂੰ ਝੁਕਾ ਲਿਆ, ਅਸੀਂ ਸਰਕਾਰ ਨੂੰ ਮਨਾ ਲਿਆ, ਮੋਦੀ ਹੁਣੀ ਮੰਨ ਗਏ ਸਾਰੇ ਜਣੇ। ਇਹਨਾਂ ਕੋਲ ਜਿਹੜੇ ਪੇਪਰ ਨੇ, ਇਹਨਾਂ ਨੇ ਆਪ ਦੀਪੇ ਨੂੰ ਗੱਲ ਕਹੀ ਆ, ਦੀਪੇ ਵੀਰੇ ਨੂੰ ਇਹ ਵੀ ਸਾਡੇ ਕੋਲ ਭਾਈ ਅਸੀਂ ਸਾਰਾ ਕੁਝ ਕਰਾ ਲਿਆ, ਲਿਆਓ ਪੇਪਰ ਹੁਣ, ਬਚਾ ਲਓ ਡੱਲੇਵਾਲ ਸਾਹਿਬ ਨੂੰ, ਪੁੱਛੋ ਮੋਦੀ ਨੂੰ ਕੰਨ ਤੋਂ ਫੜ ਕੇ। ਆ ਕਿੰਨੇ ਬੰਦੇ ਨੇ, ਖਾਸ ਕਰ ਆਪਣੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਇਹਨਾਂ ਦੀ ਮੋਦੀ ਉਹਨਾਂ ਨਾਲ ਯਾਰੀਆਂ ਨੇ। ਪੁੱਛੋ ਜਾ ਕੇ ਅਕਾਲ ਤਖਤ ਦੇ ਜਥੇਦਾਰਾਂ ਨੂੰ ਵੀ ਭਾਈ ਆਪਣੇ ਸੈਂਟਰ ਨੂੰ ਪੁੱਛ ਕੇ ਦੱਸ, ਸਾਡੇ ਤਾਂ ਬੰਦੇ ਮਰ ਰਹੇ ਨੇ। ਕਿੰਨੀਆਂ ਪਰੇਸ਼ਾਨੀਆਂ ਤੁਸੀਂ ਕ੍ਰੀਏਟ ਕਰਦੇ ਹੋ ਦੂਜੇ ਬੰਦਿਆਂ ਲਈ। ਤੁਸੀਂ ਆਪ ਲਾ ਕੇ ਧਰਨਾ ਬਹਿ ਜਾਂਦੇ ਹੋ ਇੱਕ ਸੜਕਾਂ ਦੇ ਉੱਤੇ। ਆ ਜਿਹੜੇ ਏਅਰਪੋਰਟ ਤੋਂ ਆਉਣ ਜਾਣ ਦੀ ਆਵਾਜਾਈ ਤੁਸੀਂ ਉਹਨੂੰ ਕਰ ਲੈਂਦੇ ਹੋ ਬਲੌਕ। ਕਈ ਹੁਣ ਮੇਰੇ ਜਿਹੜੇ ਬੁੱਧੀਜੀਵੀ ਨੇ ਉਹ ਕਹਿਣਗੇ ਭਾਈ ਜੇ ਕਿਸੇ ਬੰਦੇ ਨੇ ਪੰਜਾਬ ਦੇ ਵਿੱਚੋਂ ਤੁਰਨਾ ਦਿੱਲੀ ਦੇ ਏਅਰਪੋਰਟ ਤੇ ਨੂੰ, ਕਿਉਂਕਿ ਸਾਡੀਆਂ ਸਰਕਾਰਾਂ ਜੋ ਪੰਜਾਬ ਸਟੇਟ ਦੀ ਸਰਕਾਰ ਆ, ਜਿਹੜੀ ਮਰਜ਼ੀ ਰਹੀ ਹੋਵੇ, ਹਮੇਸ਼ਾ ਹੀ ਸਾਨੂੰ ਧੋਖੇ ਦਿੱਤੇ ਨੇ। ਸਾਡਾ ਇੱਥੇ ਤੱਕ ਵੀ ਅੰਮ੍ਰਿਤਸਰ ਵਾਲਾ ਜਿਹੜਾ ਏਅਰਪੋਰਟ ਇਹ ਅਸਲ ਚੰਗੇ ਤਰੀਕੇ ਨਾਲ ਚਲਾ ਨਹੀਂ ਸਕੇ ਪੰਜਾਬ ਸਟੇਟ ਦਾ ਏਅਰਪੋਰਟ। ਜੇ ਉੱਥੇ ਜਾਂਦੇ ਆ ਜਾਂ ਮਤਲਬ ਉੱਥੋਂ ਚੜ੍ਹਦੇ ਆ ਤਾਂ ਸਾਨੂੰ ਬਹੁਤ ਖੱਜਲ ਖੁਆਰੀਆਂ ਉੱਥੇ ਸਹਿਣੀਆਂ ਪੈਂਦੀਆਂ ਨੇ। ਕਈ ਵੀਰ ਮੇਰੀ ਨਾਲ ਸਹਿਮਤ ਵੀ ਹੋਣਗੇ, ਕਈ ਵੀਰਾਂ ਨਾਲ ਹੋਈਆਂ ਵੀ ਨੇ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ। ਹੁਣ ਕਈ ਇੱਥੇ ਬੁੱਧੀਜੀਵੀ ਕਹਿਣਗੇ ਜੇ ਭਾਈ ਤੁਸੀਂ ਦਿੱਲੀਓਂ ਚੜ੍ਹਨਾ ਤੁਸੀਂ ਪਹਿਲਾਂ ਕਿਉਂ ਨਹੀਂ ਤੁਰਦੇ? ਮੈਨੂੰ ਤੁਸੀਂ ਇਹ ਗੱਲ ਦਾ ਜਵਾਬ ਦਿਓ ਵੀ ਆਪਾਂ ਨੂੰ ਹੁਣ ਤੱਕ ਧਰਨੇ ਆ ਅੰਦੋਲਨ ਜਾਂ ਮੰਨ ਲਓ ਜਾਣੀ ਕਿ ਰੌਲਾ ਪਾਉਣ ਨਾਲ ਕੀ ਹਾਸਲ ਹੋਇਆ? ਜਿਨ੍ਹਾਂ ਨੂੰ ਹਾਸਲ ਹੋਇਆ ਨਾ, ਜਿਨ੍ਹਾਂ ਨੂੰ ਹਾਸਲ ਹੋਇਆ ਨਾ, ਕਿਹਨਾਂ ਨੂੰ ਹਾਸਲ ਹੋਇਆ, ਇਹ ਚੀਜ਼ ਦਾ ਫਾਇਦਾ ਕਿਹਨਾਂ ਨੂੰ ਹੋਇਆ? ਮੈਂ ਗਿਣ ਬੰਦੇ ਨਾਂ ਲੈ ਕੇ ਤੁਹਾਨੂੰ ਗਿਣਾ ਦਿੰਦਾ ਤੁਹਾਨੂੰ ਕਿਹੜੇ ਕਿਹੜੇ ਬੰਦੇ ਨੂੰ ਇਹ ਚੀਜ਼ ਦਾ ਫਾਇਦਾ ਹੋਇਆ। ਸਭ ਤੋਂ ਵੱਡਾ ਫਾਇਦਾ ਹੋਇਆ lakha sidhana ਨੂੰ। ਉਹਨੇ ਆਪਣੇ ਆਪ ਨੂੰ ਸਰਕਾਰ ਮੂਹਰੇ ਸ਼ੋਅ ਕਰਾਤਾ ਵੀ ਹਾਂ ਜੇ ਮੈਂ ਇੱਕ ਵੀਡੀਓ ਪਾ ਕੇ ਜਾਵਾਂ ਤਾਂ ਮੇਰੇ ਮਗਰ ਲੋਕ ਆਉਂਦੇ ਨੇ। ਦੂਜਾ ਫਾਇਦਾ ਹੋਇਆ bhana sidhu ਵਰਗਿਆਂ ਨੂੰ। ਤੀਜਾ ਫਾਇਦਾ ਹੋ ਗਿਆ ਜਿਹੜੇ ਆ ਦੋ ਚਾਰ ਹੋਰ ਬਲੌਗਰ ਜਿਹੇ ਆਲੇ ਦੁਆਲੇ ਘੁੰਮਦੇ ਫਿਰਦੇ ਨੇ ਉਹਨਾਂ ਦੇ, ਉਹਨਾਂ ਨੂੰ ਫਾਇਦਾ ਹੋਇਆ। ਪੂਰੇ ਪੰਜਾਬ ਨੂੰ, ਪੂਰੇ ਪੰਜਾਬ ਨੂੰ ਸਿਰਫ ਇਹ ਪੰਜ ਸੱਤ ਬੰਦੇ ਹੀ ਘੇਰੀ ਫਿਰਦੇ ਨੇ। ਇਹਨਾਂ ਕੋਲ ਕੀ ਰੱਬ ਨੇ ਚਾਰ ਚਾਰ ਅੱਖਾਂ ਦਿੱਤੀਆਂ ਹੋਈਆਂ ਨੇ।
ਨਾ। ਇਹਨਾਂ ਕੋਲ ਬਿਲਕੁਲ ਸੇਮ ਦਿਮਾਗ, ਜਿਵੇਂ ਤੁਸੀਂ ਸੋਚਦੇ ਹੋ ਉਹੀ ਦਿਮਾਗ ਇਹਨਾਂ ਕੋਲ ਆ। ਬਾ ਫਰਕ ਇਹ ਪੈ ਗਿਆ ਵੀ ਤੁਸੀਂ ਕਿਸੇ ਹੋਰ ਮੋਢੇ ਤੇ ਰੱਖ ਕੇ ਚਲਾਉਣਾ ਚਾਹੁੰਦੇ ਹੋ, ਵੀ ਸਾਨੂੰ ਕਿਸੇ ਚੀਜ਼ ਦੀ ਪ੍ਰੋਬਲਮ ਨਾ ਪਵੇ, ਅਸੀਂ ਤਾਂ ਤੇਰੇ ਮਗਰ ਆ, ਕੋਈ ਚੱਕਰ ਨਹੀਂ, ਚੱਲ ਮੂਹਰੇ। ਇਹ ਕਦ ਤੱਕ ਕੰਮ ਚੱਲੂਗਾ? ਕਦ ਤੱਕ ਆਪਣੀ ਕੌਮ ਬੈਠ ਕੇ ਕਿਸੇ ਬੰਦੇ ਨੂੰ ਉਡੀਕੂ ਵੀ ਕੋਈ ਬੰਦਾ ਆਊ ਤਾਂ ਸਾਡਾ ਕੰਮ ਚੱਲੂ, ਨਹੀਂ ਅਸੀਂ ਬੈਠੇ ਆ। ਇਹ ਜੇ ਤੁਸੀਂ ਇਹ ਚੀਜ਼ਾਂ ਦੇ ਹੱਲ ਕਰਨੇ ਨੇ ਨਾ, ਜੇ ਜਿੰਦੇ ਹੱਲ ਚਾਹੁੰਦੇ ਹੋ, ਮੈਂ ਹਮੇਸ਼ਾ ਸ਼ੁਰੂ ਤੋਂ ਕਹਿੰਦਾ ਹੁੰਦਾ, ਮੇਰੀਆਂ ਪੁਰਾਣੀਆਂ ਲਾਈਵਾਂ ਵਿੱਚ ਵੀ ਕਿਹਾ ਵੀ ਇਹਦਾ ਇੱਕੋ ਇੱਕ ਪੰਜਾਬ ਦਾ ਇੱਕੋ ਇੱਕ ਹੱਲ ਆ। ਪਾਰਟੀਆਂ ਤੁਸੀਂ ਸਾਰੀਆਂ ਬਦਲ ਬਦਲ ਕੇ ਦੇਖ ਲਈਆਂ, ਅਕਾਲੀ ਦੇਖ ਲਏ, ਕਾਂਗਰਸੀ ਦੇਖ ਲਏ, ਆਮ ਆਦਮੀ ਪਾਰਟੀ ਦੇ ਲਈ ਇੱਕ ਅੱਧੀ ਹੋਰ ਆ ਜੋ ਉਹ ਵੀ ਦੇਖ ਲਿਓ। ਕਦ ਤੱਕ ਤੁਸੀਂ ਪ੍ਰੈਕਟੀਕਲ ਕਰੀ ਜਾਓਗੇ? ਆਪਣੇ ਕਈ ਤਾਂ ਬਜ਼ੁਰਗ ਇਦਾਂ ਦੇ ਨੇ ਜਿਨ੍ਹਾਂ ਨੇ ਬਾਰਾਂ ਤੇਰਾਂ ਸਾਲ ਦੀ ਉਮਰ 'ਚ ਸੰਘਰਸ਼ ਸ਼ੁਰੂ ਕਰਤਾ ਸੀਗਾ, ਉਹ ਹੁਣ ਇਸ ਟਾਈਮ ਮਰ ਕੇ ਵੀ ਆਪਣੇ ਪਤਾ ਨਹੀਂ ਕਿੱਧਰ ਕਿੱਧਰ ਚਲੇ ਗਏ। ਉਹ ਉੱਥੇ ਦੇ ਉੱਥੇ ਉਹ ਖੜੇ ਆ ਅੱਜ ਵੀ। ਆਪਾਂ ਆਪਣੇ ਕੋਲ ਕੋਈ ਹੱਥ ਪੱਲੇ ਨਹੀਂ ਹੈਗਾ, ਆਪਣੇ ਸਿਰਫ ਇੱਕ ਇੱਕ ਇਹ ਚੀਜ਼ ਦਾ ਹੱਲ ਆ, ਜਾਂ ਤਾਂ ਡਿਕਲੇਅਰ ਕਰ ਦੋ, ਜਾਂ ਆਰ ਜਾਂ ਪਾਰ ਵਾਲੀ ਗੇਮ ਖੇਲੋ ਬਸ। ਖਾਲਸਾ ਰਾਜ ਦੀ ਕਰੋ ਗੱਲ, ਇਹੀ ਇੱਕ ਮੁੱਦਾ ਹੋਵੇ ਪੰਜਾਬ ਦੇ ਵਿੱਚ। ਅਨੰਦਪੁਰ ਸਾਹਿਬ ਦੇ ਮਤੇ ਦੀ ਕਰੋ ਗੱਲ ਵੀ ਭਾਈ ਅਸੀਂ ਅਨੰਦਪੁਰ ਸਾਹਿਬ ਦਾ ਮਤਾ ਹੀ ਲੈਣਾ ਬਸ, ਜਿਹੜੀਆਂ ਮੰਗਾਂ ਉਹਦੇ ਵਿੱਚ ਹੈਗੀਆਂ ਨੇ ਅਸੀਂ ਉਹੀ ਮਨਾਉਣੀਆਂ, ਹੋਰ ਕੋਈ ਸਾਡੇ ਕੋਲ ਹੈ ਨਹੀਂ। ਉਹ 'ਚ ਸਾਰਾ ਕੁਝ ਆ ਜਾਣਾ। ਆ ਜਿਹੜੇ ਚਾਰ ਪੰਜ ਦੁਕਾਨਾਂ ਖੋਲੀ ਬੈਠੇ ਨੇ ਆਪਣੀਆਂ, ਕੋਈ ਐਮ ਐਸ ਪੀ ਦੀ ਹੋ ਗਿਆ, ਕੋਈ ਪਾਣੀਆਂ ਦਾ ਲੱਗ ਬੈਠਾ ਇੱਕ, ਇਹ ਦਫ਼ਤਰ ਖੋਲੇ ਹੋਏ ਨੇ ਨਾ ਦਫ਼ਤਰ, ਇਹ ਡਿਪਾਰਟਮੈਂਟ ਵੰਡ ਕੇ ਦਿੱਤੇ ਹੋਏ ਨੇ ਵੀ ਤੈਂ ਪਾਣੀ ਦੀ ਗੱਲ ਕਰਨੀ ਆ, ਤੈਂ ਦੂਜੀ ਗੱਲ ਕਰਨੀ ਆ, ਹਵਾ ਪਾਣੀ ਦੀ ਗੱਲ ਕਰਨੀ ਆ, ਤੈਂ ਤੀਜੇ ਨੇ ਗੱਲ ਕਰਨੀ ਆ ਜਿਹੜੀ ਆਪਣੇ ਕਿਸਾਨੀ ਦੀ ਗੱਲ ਕਰਨੀ ਆ। ਇਹ ਇੱਕ ਡਿਪਾਰਟਮੈਂਟ ਵੰਡ ਕੇ ਦਿੱਤੇ ਹੋਏ ਨੇ, ਤਿੰਨਾਂ ਦੀਆਂ ਆਪਸ ਦੇ ਵਿੱਚ ਘਾਟੀਆਂ ਨੇ। ਆ ਲੱਖੇ ਹੋਣੀ ਕਿਉਂ ਗਏ ਨੇ ਉੱਥੇ? ਕਿਉਂਕਿ ਜਿੱਦਣ ਬੁੱਢੇ ਨਾਲ ਤੇ ਇਕੱਠ ਕੀਤਾ ਸੀ ਨਾ, ਇਹਨਾਂ ਦੀ ਪਹਿਲਾਂ ਡੀਲਿੰਗਾਂ ਹੁੰਦੀਆਂ ਨੇ ਚੀਜ਼ ਉੱਤੇ ਡੀਲਿੰਗਾਂ, ਵੀ ਭਾਈ ਇੰਨੇ ਬੰਦੇ ਲੈ ਕੇ ਤੂੰ ਮੇਰੇ ਵਾਲੇ ਉੱਤੇ ਮੋਰਚੇ ਤੇ ਆਈ ਤੇ ਇੰਨੇ ਬੰਦੇ ਮੈਂ ਇੱਧਰ ਲੈ ਕੇ ਤੇਰੇ ਮੋਰਚੇ ਤੇ ਪਹੁੰਚੂ। ਆ ਲੱਖੇ ਵਰਗਾ ਬੰਦਾ ਕਿ ਡੱਲੇ ਵਾਲੇ ਸਾਹਿਬ ਦੇ ਕੋਲ ਬੈਠਾ ਬੈਠ ਕੇ ਵੀਡੀਓ ਪਾਉਂਦਾ ਜਾਂ ਗੱਲਬਾਤ ਕਰਦਾ, ਇਹ ਉਹਨਾਂ ਕੋਲ ਕਿਉਂ ਨਹੀਂ ਜਾਂਦਾ ਰਾਜੇ ਵਾਲੇ ਕੋਲ? ਕਿਉਂਕਿ ਰਾਜੇ ਵਾਲੇ ਦੀ ਪਾਰਟੀ ਵੱਲ ਨਹੀਂ ਇਹ ਵੋਟਾਂ ਲੜਿਆ ਹੋਇਆ ਇਹ। ਕਿਉਂ ਨਹੀਂ ਜਾ ਕੇ ਰਾਜੇ ਵਾਲੇ ਨੂੰ ਕਹਿੰਦਾ ਵੀ ਯਾਰ ਆਪਾਂ ਉੱਥੇ ਚੱਲ ਕੇ ਬਹਿਨੇ ਆ, ਚਲੋ ਆਪਾਂ ਪੰਜਾਬ ਲਈ ਖੜਦੇ ਆ, ਪੰਜਾਬ ਲਈ ਬੋਲਦੇ ਆ। ਫੇਰ ਇੱਕ ਹੋਰ ਨਾਟਕ ਕਰਦੇ ਨੇ ਇਹ, ਕਹਿੰਦੇ ਜੀ ਇੱਕ ਦਿਨ ਦਾ ਭੁੱਖ ਹੜਤਾਲ ਰੱਖੋ, ਪੰਜਾਬ ਵਾਲਿਆਂ ਨੂੰ ਅਪੀਲ ਕਰਦੇ ਨੇ। ਮੈਂ ਇਹ ਗੱਲ ਕਹਿੰਦਾ ਵੀ ਭੁੱਖ ਹੜਤਾਲ ਰੱਖਣ ਨਾਲ ਇੱਕ ਦਿਨ ਦਾ ਕਿਹਨੂੰ ਫਾਇਦਾ ਹੋਣਾ, ਦੱਸੋ ਮੈਨੂੰ। ਕਿਵੇਂ ਦੱਸੋਗੇ ਤੁਸੀਂ ਲੋਕਾਂ ਨੂੰ ਦਿਖਾਓਗੇ ਵੀ ਅਸੀਂ ਭੁੱਖ ਹੜਤਾਲ ਤੇ ਬੈਠੇ ਹਾਂ? ਭੁੱਖ ਹੜਤਾਲ ਦਾ ਪਤਾ ਕਿਵੇਂ ਹੁੰਦਾ? ਲਿਆਓ ਮੈਂ ਗਾਰੰਟੀ ਦਿੰਦਾ, ਅੱਜ ਮੈਂ ਇੱਕ ਲੱਖ ਰੁਪਈਆ ਇਨਾਮ ਦਊਂਗਾ, ਮੈਨੂੰ ਇੱਕ ਬੰਦਾ ਦੇ ਦਿਓ ਜਿਹੜਾ ਮਰਜ਼ੀ, ਕਮਰੇ ਦੇ ਵਿੱਚ ਕਰੂੰਗਾ ਉਹਨੂੰ ਮੈਂ ਬੰਦ, ਨਾ ਉਹਨੂੰ ਰੋਟੀ, ਨਾ ਉਹਨੂੰ ਪਾਣੀ, ਨਾ ਉਹਨੂੰ ਮੰਨ ਲਓ ਕਿਸੇ ਕਿਸੇ ਵੀ ਚੀਜ਼ ਕੋਈ ਮਾੜੀ ਮੋਟੀ ਖਾਣ ਪੀਣ ਨੂੰ, ਜਮਾ ਜ਼ੀਰੋ। ਮੈਂ ਦੇਖੂ ਜੇ ਚੌਵੀ ਘੰਟੇ ਚੌਵੀ ਘੰਟੇ ਤਾਂ ਬਹੁਤ ਦੂਰ ਨੇ। ਇਹ ਜਿਹੜਾ ਢਿੱਡ ਲੱਗਿਆ ਨਾ ਰੱਬ ਨੇ ਲਾਇਆ, ਇਹ ਮਸ਼ੀਨਰੀ ਅੰਦਰ ਚੱਲਦੀ ਰਹਿੰਦੀ ਹੈ, ਰੋਟੀ ਪਾਣੀ ਮੰਗਦੀ ਰਹਿੰਦੀ ਹੈ।
ਅੱਠ ਘੰਟੇ ਬਾਅਦ ਬੰਦੇ ਦਾ ਰਾੜ ਨਿਕਲ ਜਾਂਦਾ, ਬੰਦਾ ਰਸੋਈ ਦੇ ਵਿੱਚ ਭੱਜ ਕੇ ਦੇਖਦਾ ਵੀ ਕੋਈ ਖਾਣ ਨੂੰ ਪਿਆ। ਇਹ ਕੀ ਤੁਸੀਂ ਦਿਖਾ ਰਹੇ ਹੋ? ਉੱਪਰ 'ਚ ਹੀ ਖਾਸ ਕਰ ਮੈਂ ਡੱਲੇਵਾਲ ਸਾਹਿਬ ਦੀ ਗੱਲ ਕਰਦਾ, ਕੈਂਸਰ ਦਾ ਪੇਸ਼ੈਂਟ ਹੋਵੇ, ਪੜ੍ਹ ਕੇ ਦੇਖ ਲਓ ਕਦੇ ਗੂਗਲ ਦੇ ਉੱਤੇ ਜਾ ਕੇ ਇਹ ਚੀਜ਼, ਉਹ ਭੁੱਖ ਹੜਤਾਲ ਤੇ ਬੈਠਾ ਹੋਵੇ ਤੇ ਉਹਨੂੰ ਬੈਠੇ ਨੂੰ ਬਾਰਾਂ ਤੋਂ ਤਿੰਨ ਦਿਨ ਹੋ ਗਏ ਹੁਣ, ਹੈ ਕੋਈ ਲੌਜਿਕ ਬਣਦਾ? ਸੋ ਕਿਤੇ ਨਾ ਕਿਤੇ ਕੋਈ ਨਾ ਕੋਈ ਚੀਜ਼ ਹੈਗੀ ਆ। ਪਹਿਲਾਂ ਜਿਹੜਾ ਅੰਮ੍ਰਿਤਸਰ ਮੋਰਚਾ ਲੱਗਿਆ ਸੀ, ਉੱਥੇ ਵੀ ਗੇਮਾਂ ਚੱਲਦੀਆਂ ਸੀਗੀਆਂ ਇਹ, ਉੱਥੇ ਵੀ ਗੇਮਾਂ ਸੀਗੀਆਂ ਇਹ। ਕੋਈ ਭੁੱਖ ਹੜਤਾਲ ਨਹੀਂ। ਜੇ ਕਹਿੰਦੇ ਨੇ ਜੀ ਹਾਂ ਵੀ ਅਸੀਂ ਗਲਤ ਬੋਲਦੇ ਆ ਜਾਂ ਕੁਛ ਕਰਦੇ ਆ, ਭੁੱਖ ਹੜਤਾਲ ਆ, ਫੇਰ ਸਾਨੂੰ ਗੁਰੂ ਸਾਹਿਬ ਤੇ ਜਾਂ ਤਾਂ ਤੁਸੀਂ ਆਪਣੇ ਆਪ ਨੂੰ ਸਿੱਖ ਨਾ ਕਹੋ ਵੀ ਅਸੀਂ ਸਿੱਖ ਹਾਂ। ਦੱਸੋ ਮੈਨੂੰ ਆਪਣੇ ਇਤਿਹਾਸ ਦੇ ਵਿੱਚ ਆ ਕੇ ਦੱਸੋ ਵੀ ਕਦੇ ਵੀ ਸਿੱਖਾਂ ਨੇ ਭੁੱਖ ਹੜਤਾਲ ਰੱਖੀ ਹੋਵੇ ਕਦੇ। ਅਸਲ ਤਾਂ ਖਾਲਸਾ, ਅਸਲ ਤਾਂ ਸਿੱਖ ਆਰ ਜਾਂ ਪਾਰ ਦੀ ਗੇਮ ਕਰਦਾ ਵੀ ਜਾਂ ਤਾਂ ਮੈਂ ਮਰੂੰਗਾ ਜਾਂ ਮੈਂ ਮਾਰੂੰਗਾ। ਇਹ ਆਪਣੇ ਆਪ ਨੂੰ ਦਿਖਾ ਰਹੇ ਨੇ ਜੀ ਅਸੀਂ ਭੁੱਖ ਹੜਤਾਲ, ਬੇਬਸ ਦਿਖਾ ਰਹੇ ਨੇ ਆਪਣੇ ਆਪ ਨੂੰ ਬੇਬਸ। ਸਰਕਾਰ ਦੇ ਉਹਦੇ ਕੀ ਅਸਰ ਆ ਦੱਸੋ ਮੈਨੂੰ? ਹੈ ਕੋਈ ਸਰਕਾਰ ਤੇ ਅਸਰ? ਹੈ ਕੋਈ ਮੋਦੀ ਵਰਗਿਆਂ ਤੇ ਅਸਰ? ਤੇ ਆਪਣੇ ਨਾਲ ਦੇ ਆਪਣੇ ਹੀ ਕੌਮ ਦੇ ਬੰਦੇ, ਆਪਣੇ ਖੁਦ ਅਕਾਲ ਤਖਤ ਸਾਹਿਬ ਦੇ ਜਥੇਦਾਰ, ਇਹ ਮੋਦੀ ਉਹਨਾਂ ਇਹਨਾਂ ਦੀ ਆੜੀਆਂ ਨੇ, ਤੇ ਇਹ ਮੋਦੀ ਉਹਨਾਂ ਨਾਲ ਇਹ ਗੱਲ ਹੀ ਨਹੀਂ ਕਰ ਸਕਦੇ ਇਹ ਇਹ ਮੁੱਦੇ ਦੇ ਉੱਤੇ। ਸਾਡੇ ਪੰਜਾਬ 'ਚ ਆ ਪ੍ਰੋਬਲਮ ਆ, ਸਾਡੀ ਕਿਸਾਨੀ 'ਚ ਆ ਪ੍ਰੋਬਲਮ ਆ, ਸਾਡੇ ਪਾਣੀਆਂ 'ਚ ਆ ਪ੍ਰੋਬਲਮ ਆ, ਵੀ ਸਾਨੂੰ ਕੋਈ ਦੇ। ਸਮਝਦੇ ਹੋ ਨਾ ਗੱਲ? ਇਹ ਜਿਹੜੀਆਂ ਚੀਜ਼ਾਂ ਨੇ ਨਾ, ਇਹ ਮੈਂ ਹਮੇਸ਼ਾ ਕਹਿਣਾ ਉਹਨਾਂ ਗੱਲਾਂ ਨੂੰ, ਪੰਜਾਬ ਦੇ ਵਿੱਚ ਸਿਰਫ ਇੱਕ ਹੀ ਮੁੱਦਾ ਹੋਣਾ ਚਾਹੀਦਾ, ਖਾਸ ਕਰ ਆਪਣੀ ਸਿੱਖ ਕੌਮ ਦਾ, ਕਿਉਂਕਿ ਸਿੱਖ ਕੌਮ ਇੱਕ ਇਦਾਂ ਦੀ ਕੌਮ ਆ ਜਿਹੜੀ ਹੱਦੋਂ ਵੱਧ ਦਸਵੰਧ ਕੱਢਦੀ ਆ। ਹੋਰ ਕਮਿਊਨਿਟੀਆਂ ਵੀ ਕੱਢਦੀਆਂ ਨੇ, ਪਰ ਸਿੱਖ ਕੌਮ ਦਾ ਦਿਲ ਬਹੁਤ ਖੁੱਲਾ। ਆਪਾਂ ਲੰਗਰ ਲਾ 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 ਕੇ, ਲੰਗਰ ਲਾ ਲਾ ਕੇ ਪੂਰੀ ਕੰਟਰੀ ਨੂੰ ਆਪਾਂ ਰੋਟੀਆਂ ਪਾਣੀਆਂ ਲੰਗਰ ਛਕਾ ਤਾ, ਆਪਾਂ ਸਾਰਿਆਂ ਨੂੰ ਆਪਣਾ ਨੰਬਰ ਬਣਾ ਲਿਆ ਵੀ ਅਸੀਂ ਲੰਗਰ ਲਾਉਨੇ ਆ। ਪਰ ਆਪਾਂ ਨੂੰ ਐਂਡ ਦੇ ਉੱਤੇ ਹਾਸਲ ਦੱਸੋ ਕੀ ਹੁੰਦਾ? ਕੀ ਬਣਨਾ ਚਾਹੁੰਦੇ ਆ ਆਪਾਂ? ਹੈ ਕੋਈ ਆਪਣਾ ਦੱਸੋ ਮੈਨੂੰ ਕੋਈ ਚੀਜ਼ ਬਣਨਾ ਚਾਹੁੰਦੇ ਆਪਾਂ? ਕਿੱਥੇ ਖੜੇ ਆ ਆਪਾਂ? ਆ ਪਿਛਲੀ ਵਾਰ ਸ਼ੁਭਕਰਨ ਮੁੰਡਾ, ਆਪਾਂ ਇਹੀ ਇਹੀ ਅੰਦੋਲਨ ਦੀ ਗੱਲ ਆ, ਉਹਦੇ ਸਿਰ 'ਚ ਗੋਲੀ ਵੱਜੀ। ਜਿਹੜੀ ਉਹ ਬੰਦੇ ਨੇ ਲੰਬੀ ਜ਼ਿੰਦਗੀ ਜਿਉਣੀ ਸੀਗੀ, ਉਹ ਬੰਦਾ ਵਿਚਾਰਾ ਪਹਿਲਾਂ ਮਰ ਗਿਆ। ਉਹ ਕਿਹੜੇ ਪਰਿਵਾਰ ਨੇ ਜਾ ਕੇ ਉਹਦੀ ਖਬਰ ਸਾਰ ਲਿੱਤੀ? ਆ ਹੁਣ ਜਿਹੜਾ ਦਿਬਰੂਗੜ੍ਹ ਤੋਂ ਆਪਣੇ ਸਿੰਘ ਆਇਆ, ਬਸੰਤ ਸਿੰਘ, ਆਪਣੀ ਮਾਂ ਦੇ ਸੰਸਕਾਰ ਦੇ ਉੱਤੇ ਆਇਆ ਸੀਗਾ। ਹੁਣ ਉਹ ਸੱਤ ਸੱਤ ਦਿਨ ਦੀ ਪਰੋਲ ਮਿਲੀ ਸੀ। ਸੁਣਨ ਦੇ ਵਿੱਚ ਆ ਰਿਹਾ ਵੀ ਉਹਦੀ ਮਾਂ ਦਾ ਵਿਚਾਰੀ ਦਾ ਇਲਾਜ ਨਹੀਂ ਹੋ ਸਕਿਆ ਤਾਂ ਉਹਦੀ ਡੈਥ ਹੋ ਗਈ। ਕਿਹੜੇ ਬੰਦੇ ਨੇ ਜਾ ਕੇ ਦੇਖਿਆ? ਪਰਸੋਂ ਚੌਥੇ ਸਾਰੇ ਪੰਥ ਇਕੱਠੇ ਹੋਏ ਫਿਰਦੇ ਸੀਗੇ ਉੱਥੇ, ਉਹਦੇ ਘਰ ਜਿੱਦਣ ਆਇਆ ਉਹ। ਦੱਸੋ ਮੈਨੂੰ ਕੌਣ ਕਿਹਦੇ ਲਈ ਖੜਦਾ? ਅਸੀਂ ਕਿਉਂ ਰੌਲਾ ਪਾਉਂਦੇ ਆ ਵੀ ਕਿਸੇ ਨੇ ਤੁਹਾਡੇ ਪਿੱਛੇ ਨਹੀਂ ਜਾਣਾ ਹੈਗਾ।
ਦੋ ਦੋ ਵਾਲੀ ਰਾਜਨੀਤੀ ਨਾ ਖੇਲੋ। ਆਪਣੀ ਹੀ ਕੌਮ ਦੇ ਬੰਦੇ ਇੱਕ ਪਾਸੇ ਕਹੀ ਜਾਂਦੇ ਨੇ ਖਾਲਿਸਤਾਨ ਜਾਂ ਖਾਲਸਾ ਰਾਜ, ਵੋਟਾਂ ਨੂੰ ਮੰਨਦੇ ਨਹੀਂ, ਤੇ ਆਪਣੀ ਹੀ ਕੌਮ ਦੇ ਬੰਦੇ ਅੱਧ ਤੋਂ ਵੱਧ ਜਾ ਕੇ ਪਰਲੇ ਪਾਸੇ ਖੜੇ ਨੇ। ਫਿਰ ਸਾਡੇ ਸਟੈਂਡ ਪੁੱਛੀ ਵੀ ਤੁਹਾਡਾ ਸਟੈਂਡ ਦੱਸੋ ਕੀ ਆ। ਅਸੀਂ ਭੇਡ ਥੋੜਾ ਵੀ ਜਿੱਧਰ ਨੂੰ ਮੂੰਹ ਚੱਕਿਆ ਉਧਰ ਨੂੰ ਹੋਲੇ। ਜਾਂ ਤਾਂ ਪੂਰੇ ਅਸੂਲ ਰੱਖੋ ਨਾ, ਜੇ ਇੱਕ ਪੁਆਇੰਟ ਤੇ ਖੜੇ ਹੋ ਤਾਂ ਇੱਕ ਪੁਆਇੰਟ ਦੀ ਗੱਲ ਕਰੋ। ਜੇ ਖਾਲਸਾ ਹੀ ਨਿਸ਼ਾਨ ਦੀ ਗੱਲ ਹੋ ਰਹੀ ਤਾਂ ਖਾਲਸਾ ਹੀ ਨਿਸ਼ਾਨ ਦੀ ਗੱਲ ਹੀ ਕਰੋ। ਇਹ ਨਹੀਂ ਹੈਗੀ ਵੀ ਸਾਡੇ ਚਾਰ ਪੰਜ ਬੰਦੇ ਜਾ ਕੇ ਪਰਲੇ ਪਾਸੇ ਖੜ ਜਾਣ। ਇਹ ਚੀਜ਼ ਦਾ ਨੁਕਸਾਨ ਭਰਨਾ ਪੈਣਾ ਤੇ ਭਰ ਰਹੇ ਆਪਾਂ ਹੁਣ ਵੀ ਭਰ ਰਹੇ ਹਾਂ। ਦਾ ਮਤਲਬ ਕੀ ਆ, ਮੈਂ ਦੋ ਚਾਰ ਬੰਦੇ ਹੋਰ ਗਿਣਾ ਦਿੰਦਾ। ਸਿਰ ਤੇ ਦੇਖਣ ਨੂੰ ਦਸਤਾਰਾਂ ਨੇ, ਵਧੀਆ ਦਾੜੇ ਪ੍ਰਕਾਸ਼ ਕੀਤੇ, ਸਾਰਾ ਕੁਝ ਰੱਖੇ ਨੇ, ਪਰ ਬੰਦੇ ਹੈਗੇ ਨੇ ਬੀਜੇਪੀ ਪਾਰਟੀਆਂ ਵੱਲਿਆਂ ਦੇ। ਉਹ ਬੀਜੇਪੀ ਕੀ ਕਰ ਰਹੀ ਆ, ਆਪਣੇ ਮੂਹਰੇ ਸਾਰਾ ਕੁਝ ਮੂਹਰੇ ਖੁੱਲਾ ਪਿਆ, ਦੇਖ ਲਓ। ਇਹ ਆਪਣੇ ਲੋਕਾਂ ਦੇ ਹਾਲਾਤ ਨੇ। ਫਿਰ ਕਈ ਭੇੜ ਹਨਾ ਆ ਕੇ ਪੁੱਛਦੀ ਆ ਸਾਨੂੰ ਵੀ ਤੁਹਾਡਾ ਸਟੈਂਡ ਦੱਸੋ ਵੀ ਕੀ ਆ, ਤੇ ਤੁਸੀਂ ਭਾਈ ਕਲੀਅਰ ਕਰੋ। ਮੈਂ ਕਹਿੰਦਾ ਮੇਰੇ ਨਾਲੋਂ ਸਾਡੇ ਨਾਲੋਂ ਪਹਿਲਾਂ ਤੁਸੀਂ ਜਿਹੜੇ ਮੂਹਰੇ ਆਗੂ ਕੀਤੇ ਨੇ ਇਹਨਾਂ ਕਲੀਅਰ ਕਰਾ ਲਓ ਵੀ ਇਹ ਕਿੱਧਰ ਨੂੰ ਨੇ, ਪਹਿਲਾਂ ਇਹ ਦੱਸਣ। ਸਾਡੇ ਸਟੈਂਡ ਪੁੱਛ ਰਹੇ ਨੇ ਸਾਨੂੰ, ਵੱਧ ਤੋਂ ਵੱਧ ਦਸ ਪੰਦਰਾਂ ਬੰਦੇ ਸੁਣਦੇ ਨੇ, ਸਾਡੇ ਸਟੈਂਡ ਪੁੱਛ ਰਹੇ ਨੇ ਵੀ ਸਾਡੇ ਸਟੈਂਡ ਦੱਸੋ ਕੀ ਨੇ। ਜਿਹਨੂੰ ਵੀਹ ਹਜ਼ਾਰ ਦਸ ਹਜ਼ਾਰ ਭੇਡ ਸੁਣਦੀ ਆ, ਉਹ ਦੱਸੋ ਪਹਿਲਾਂ ਉਹਨਾਂ ਦਾ ਸਟੈਂਡ ਕਲੀਅਰ ਕਰਾਓ ਵੀ ਉਹਨਾਂ ਦੇ ਸਟੈਂਡ ਕੀ ਨੇ, ਵੀ ਪੰਜਾਬ ਪੱਖੀ ਹੈਗੇ ਨੇ ਕਿ ਨਹੀਂ ਉਹ। ਸੋ ਇੰਨੀ ਕੁ ਮੈਂ ਗੱਲ ਕਰਨੀ ਸੀ। ਇਹ ਮਤਲਬ ਜਾਣੀ ਕਿ ਮੇਰਾ ਜਿਹੜੇ ਭਾਈ ਪੰਜ ਪਿਆਰਿਆਂ ਨੇ ਡਿਬਰੂਗੜ੍ਹ ਵਾਲਿਆਂ ਦਾ ਮਰਨ ਵਰਤ ਤੋੜਿਆ, ਦੁਬਾਰਾ ਚ ਫੇਰ ਰਿਪੀਟ ਕਰ ਰਿਹਾ ਮੈਂ, ਜਿਹੜੇ ਪੰਜ ਪਿਆਰਿਆਂ ਨੇ ਡਿਬਰੂਗੜ੍ਹ ਵਾਲਿਆਂ ਦਾ ਮਰਨ ਵਰਤ ਤੋੜਿਆ, ਜਿਹੜੇ ਪੰਜ ਪਿਆਰਿਆਂ ਨੇ ਆਪਣੇ ਟਾਵਰ ਤੇ ਚੜੇ ਫੌਜੀ ਦਾ ਮਰਨ ਵਰਤ ਤੋੜਿਆ, ਉਹਨਾਂ ਮੂਹਰੇ ਅਪੀਲ ਆ, ਹੱਥ ਜੋੜ ਕੇ ਬੇਨਤੀ ਆ ਵੀ ਭਾਈ ਉਹੀ ਪੰਜ ਪਿਆਰੇ ਹੁਣ ਡੱਲੇਵਾਲ ਸਾਹਿਬ ਵੱਲ ਨੂੰ ਹੋ ਜਾਣ, ਉਹਨਾਂ ਦਾ ਵੀ ਮਰਨ ਵਰਤ ਤੋੜ ਦੇਣ, ਕਿਉਂਕਿ ਹਾਸਲ ਕੁਝ ਨਹੀਂ ਹੋਣਾ ਹੈਗਾ। ਲੋਕ ਅੱਗੇ ਨਾਲੋਂ ਬਹੁਤ ਜਾਗਰੂਕ ਹੋ ਚੁੱਕੇ ਨੇ। ਦੱਸੋ ਮੈਨੂੰ ਪੰਜਾਬ ਦੇ ਵਿੱਚੋਂ ਕਿੰਨੇ ਬੰਦੇ ਹੁਣ, ਕਿੰਨੇ ਤੁਹਾਨੂੰ ਮਿੰਨਤਾਂ ਕਰਨੀਆਂ ਪੈ ਰਹੀਆਂ ਨੇ ਇਸ ਟਾਈਮ ਲੋਕਾਂ ਦੀਆਂ ਵੀ ਆ ਜਾਓ, ਲੋਕਾਂ ਨੂੰ ਕਦੇ ਪਤਾ ਨਹੀਂ ਵੀ ਕੀ ਹੋ ਰਿਹਾ। ਸੋ ਇੰਨੀ ਕੁ ਮੈਂ ਗੱਲ ਕਰਨੀ ਸੀ। ਬਾਕੀ ਬਾਈ ਤੁਸੀਂ ਨਾ ਕਈ ਮੇਰੇ ਵੀਰ ਪੁੱਛਦੇ ਰਹਿੰਦੇ ਨੇ ਵੀ ਭਾਈ ਆਹ ਮੁੱਦੇ ਤੇ ਬੋਲ, ਉਹ ਮੁੱਦੇ ਤੇ ਬੋਲ, ਜਾਂ ਏਦਾਂ ਕਰ। ਯਾਰ ਪਤਾ ਗੱਲ ਕੀ ਆ, ਬੋਲਣ ਨੂੰ ਤਾਂ ਹਰੇਕ ਮੁੱਦੇ ਤੇ ਬੋਲੀ ਜਾਵਾਂਗੇ, ਪਰ ਪ੍ਰੋਬਲਮ ਇਹ ਆ ਵੀ ਚੀਜ਼ ਉਹ ਤੇ ਹੀ ਗੱਲ ਕਰੋ ਵੀ ਜਿਹਦਾ ਤੁਹਾਨੂੰ ਮਾੜਾ ਮੋਟਾ ਪਤਾ, ਜਿਹੜੀ ਚੀਜ਼ ਦਾ ਪਤਾ ਹੀ ਨਹੀਂ ਉਹ ਤੇ ਬੈਸਣ ਦਾ ਕੋਈ ਫਾਇਦਾ ਹੈ ਨਹੀਂ। ਸਮਝਦੇ ਗੱਲ? ਹੁਣ ਕਈ ਬੰਦੇ ਸਾਡੇ ਨਾਲ ਕੇ ਅੰਮ੍ਰਿਤਪਾਲ ਦੇ ਮੁੱਦੇ ਤੇ ਬੈਸੀ ਜਾਂਦੇ ਨੇ, ਉਹਨਾਂ ਨੂੰ ਆਪਣੀਆਂ ਅੱਧੀਆਂ ਗੱਲਾਂ ਦਾ ਪਤਾ ਹੀ ਨਹੀਂ ਹੁੰਦਾ, ਜਾਂ ਉਹਨਾਂ ਨੂੰ ਦੱਸੀ ਦੇ ਨੇ ਵੀ ਆਹ ਗੱਲਾਂ ਆਏ ਨੇ, ਫਿਰ ਉਹ ਕਹਿੰਦੇ ਨੇ ਹਾਂ ਸਾਨੂੰ ਪਤਾ ਹੁਣ ਇੱਕ ਨੂੰ ਹੀ ਨੇ।
ਸੋ ਹਾਲਾਤ ਇਹੋ ਜਿਹੇ ਹੋਏ ਨੇ ਆਪਣੇ। ਉਹ ਇੰਨੀ ਕੁ ਮੈਂ ਗੱਲ ਕਰਨੀ ਸੀ। ਚੰਗਾ ਬਾਈ, ਬਾਕੀ ਡੱਲੇਵਾਲ ਸਾਹਿਬ ਮੂਹਰੇ ਤਾਂ ਬੇਨਤੀ ਆ, ਬਾਬਾ ਜੀ ਤੁਸੀਂ ਆਪ ਸਿਆਣੇ ਹੋ, ਵਧੀਆ ਰੱਖਦੇ ਹੋ ਪਰਸਨੈਲਿਟੀ, ਵਧੀਆ ਰੱਖਦੇ ਹੋ, ਆਗੂ ਬਣੇ ਹੋਏ ਹੋ ਕੌਮ ਦੇ, ਤੇ ਕੌਮ ਦੇ ਆਗੂ ਨੂੰ ਇਦਾਂ ਦੀਆਂ ਚੀਜ਼ਾਂ ਕਰਨੀਆਂ ਵੀ ਭਾਈ ਜਿਹੜਾ ਕੌਮ ਦਾ ਆਗੂ ਪਿੱਛੇ ਹੋ ਕੇ ਮਰਨ ਵਰਤੇ ਆਪਣੇ ਆਪ ਨਹੀਂ ਮਾਰੇ, ਫਿਰ ਉਹ ਤਾਂ ਕੋਈ ਲੜਾਈ ਹੀ ਨਹੀਂ ਹੋਈ ਨਾ। ਜਾਂ ਤਾਂ ਮੈਦਾਨ 'ਚ ਲੜ ਕੇ ਸ਼ਹੀਦ ਹੋਵੋ, ਗੋਲੀ ਖਾ ਕੇ ਸ਼ਹੀਦ ਹੋਵੋ ਵੀ ਭਾਈ ਹਾਂ ਬੰਦੇ ਕਿਸਾਨ ਮੂਹਰੇ ਸੀਗਾ ਸਾਡਾ ਆਗੂ, ਇਹਦੇ ਗੋਲੀ ਮਾਰੀ ਉਹਨਾਂ ਨੇ ਤਾਂ ਸ਼ਹੀਦ ਹੋਇਆ ਹੈ। ਆਪਣੇ ਆਪ ਨੂੰ ਖਤਮ ਕਰਕੇ ਕੀ ਕਰਾਂਗੇ ਆਪਾਂ? ਆਪਣੇ ਹੱਥ ਪੱਲੇ ਕੁਝ ਨਹੀਂ ਲੱਗਣਾ। ਸੋ ਇੰਨੀ ਮੈਂ ਗੱਲ ਕਰਨੀ ਸੀਗੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।